ਤੇ ਰਾਜਾ ਮੇਦਨੀ ਪ੍ਰਕਾਸ਼ ਕਹਿਣ ਲੱਗਾ, ਨੇਕ ਹੈ ਨਾ, ਭਲਾ ਹੈ, ਪਰਜਾ ਦੀ ਸੇਵਾ ਕਰਦਾ ਹੈ ਨਾ, ਫਿਰ ਕੋਈ ਗੱਲ ਨਹੀਂ। ਮੇਰੀ ਰਾਜਕੁਮਾਰੀ ਬਹੁਤ ਬਾਣੀ ਪੜ੍ਹਦੀ ਹੈ, ਉਹ ਆਪੇ ਗੁਰੂ ਨਾਲ ਜੋੜੇਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਰਿਸ਼ਤਾ ਤੈਅ ਹੋ ਗਿਆ ਬਿਭੌਰ। ਬਰਾਤ ਆਈ, ਦੋਨੋਂ ਰਾਜ ਘਰਾਣੇ ਸਨ, ਸ਼ਾਹੀ ਸ਼ੌਕਤ ਸ਼ਾਹੀ ਸ਼ਾਨ ਨਾਲ ਵਿਆਹ ਹੋ ਗਿਆ। ਹੁਣ ਬਰਾਤ ਜਿਹੜੀ ਸੀ ਡੋਲੀ ਲੈ ਕੇ ਨਾਹਣ ਤੋਂ ਚੱਲੀ, ਬਿਭੌਰ ਪਹੁੰਚ ਗਈ। ਰਾਜ ਮਹਿਲ ਨੇ ਪਹਿਲੀ ਰਾਤ, ਜਿੰਨੀ ਮਰਜ਼ੀ ਜਾਣ ਪਛਾਣ ਹੋਵੇ, ਰਿਸ਼ਤਾ ਹੋਵੇ, ਪਹਿਲੀ ਰਾਤ ਸੰਗ ਤੇ ਹੁੰਦੀ ਹੈ ਨਾ। ਆਖੋ ਸਤਨਾਮ। ਰਿਸ਼ਤੇਦਾਰੀ ਆਈ ਹੁੰਦੀ, ਬੱਚੀ ਤੇ ਕੱਲੀ ਹੈ ਨਾ। ਰਾਜ ਮਹਿਲ ਤੇ ਪਹੁੰਚ ਗਈ। ਹੁਣ ਰਾਜਕੁਮਾਰੀ ਦਾ ਸੁਭਾਅ ਸੀ ਸਾਧ ਸੰਗਤ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਜਪਜੀ ਸਾਹਿਬ ਦਾ ਪਾਠ ਕਰਨਾ। ਹੁਣ ਪਹੁੰਚਦੇ ਗਈ ਰਾਜ ਮਹਿਲ ਵਿੱਚ, ਸਹੁਰੇ ਪਰਿਵਾਰ ਵਿੱਚ। ਇਹ ਵੀ ਪਤਾ ਲੱਗ ਗਿਆ ਸੀ ਕਿ ਜਿਹੜਾ ਮੇਰਾ ਪਤੀ ਹੈ ਰਾਜਕੁਮਾਰ ਕਿਹਨੂੰ ਮੰਨਦਾ ਕਿਸੇ ਨੂੰ ਪਤਾ ਹੀ ਨਹੀਂ, ਕਿਉਂਕਿ ਇਹਨੂੰ ਜਾਂਦਾ ਦੇਖਦਾ ਹੀ ਨਹੀਂ ਕੋਈ ਕਿ ਕਦੀ ਧਾਰਮਿਕ ਸਥਾਨ ਗਿਆ ਹੋਵੇ। ਡਰਦੀ ਡਰਦੀ ਸੰਗਦੀ ਸੰਗਦੀ ਉੱਠੀ ਰਾਜਕੁਮਾਰੀ, ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਗੁਟਕਾ ਲਿਆ, ਗੁਟਕਾ ਸਾਹਿਬ ਲੈ ਕੇ ਚੌਂਕੜਾ ਮਾਰ ਕੇ ਬੈਠੀ। ਜਿਵੇਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ, ਰਾਜਕੁਮਾਰ ਉੱਠ ਕੇ ਆ ਗਿਆ। ਇਹ ਥੋੜ੍ਹੀ ਜਿਹੀ ਡਰ ਗਈ, ਪਰ ਕੋਲ ਆ ਕੇ ਬਹਿ ਗਿਆ, ਚੌਂਕੜਾ ਮਾਰਿਆ। ਰਾਜਕੁਮਾਰੀ ਪਾਠ ਕਰਦੀ ਰਹੀ, ਰਾਜਕੁਮਾਰ ਸੁਣਦਾ ਰਿਹਾ। ਜਿਵੇਂ ਪਾਠ ਦਾ ਭੋਗ ਪਿਆ, ਰਾਜਕੁਮਾਰ ਉੱਠਿਆ, ਨਾ ਤੇ ਚੰਗਾ ਕਿਹਾ ਤੇ ਨਾ ਹੀ ਮਾੜਾ ਕਿਹਾ, ਨਾ ਹੀ ਇਹ ਕਿਹਾ ਮੁੜ ਕੇ ਕਰੀ, ਨਾ ਹੀ ਕਿਹਾ ਮੁੜ ਕੇ ਨਾ ਕਰੀ। ਆਖੋ ਸਤਨਾਮ, ਕੁਝ ਵੀ ਨਹੀਂ ਕਿਹਾ। ਜਿਵੇਂ ਆਇਆ ਸੀ ਮੈਂ ਉੱਠ ਕੇ ਚਲਾ ਗਿਆ। ਥੋੜ੍ਹੀ ਜਿਹੀ ਤਸੱਲੀ ਤੇ ਹੋਈ, ਪਰ ਇਹਨਾਂ ਕਿਹਾ ਕੁਝ ਨਹੀਂ। ਆਖੋ ਸਤਨਾਮ। ਫਿਰ ਰਾਜਕੁਮਾਰ ਨੇ, ਪਤੀ ਨੇ ਕੁਝ ਕਿਹਾ ਨਹੀਂ, ਪਾਠ ਤੋਂ ਰੋਕਿਆ ਨਹੀਂ, ਥੋੜ੍ਹਾ ਜਿਹਾ ਹੌਸਲਾ ਬਣ ਗਿਆ। ਇਹਨਾਂ ਰੋਜ਼ ਦਾ ਕੰਮ, ਜਦੋਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੀ ਏ, ਰਾਜਕੁਮਾਰ ਕੋਲ ਆ ਕੇ ਬਹਿ ਜਾਂਦਾ, ਸੁਣਦਾ ਹੈ, ਜਿਵੇਂ ਆਂਦਾ ਨਾ ਉਵੇਂ ਉੱਠ ਕੇ ਚਲਾ ਜਾਂਦਾ, ਨਾ ਚੰਗਾ ਕਹਿੰਦਾ ਨਾ ਮਾੜਾ ਕਹਿੰਦਾ। ਇਹ ਕੋਈ ਦਿਨਾਂ ਦੀ ਗੱਲ ਨਹੀਂ ਸਾਧ ਸੰਗਤ, ਮਹੀਨਿਆਂ ਦੇ ਮਹੀਨੇ ਬੀਤ ਗਏ। ਆਖੋ ਸਤਨਾਮ। ਪਰ ਰਾਜਕੁਮਾਰੀ ਦੇ ਮਨ 'ਚ ਇੱਕ ਗੱਲ ਬੈਠੀ ਏ, ਆਖਿਰ ਇਹਨਾਂ ਦੇ ਮਨ 'ਚ ਕੀ ਹੈ? ਨਾ ਚੰਗਾ ਕਹਿੰਦੇ ਨੇ ਨਾ ਮਾੜਾ ਕਹਿੰਦੇ ਨੇ, ਮਨ ਦੀ ਗੱਲ ਹੀ ਨਹੀਂ ਦੱਸਦੇ। ਮਹੀਨਿਆਂ ਦੇ ਮਹੀਨੇ ਲੰਘ ਗਏ।
ਇੱਧਰ ਜਿਹੜਾ ਬਿਭੌਰ ਦਾ ਰਾਜਾ ਸੀ, ਰਾਜਕੁਮਾਰ ਦਾ ਪਿਤਾ, ਉਹਦੀ ਮੌਤ ਹੋ ਗਈ। ਹੁਣ ਰਾਜਕੁਮਾਰ ਜਿਹੜਾ ਬਿਭੌਰ ਦਾ ਰਾਜਾ ਬਣ ਗਿਆ, ਪਰ ਰੂਟੀਨ ਉਹੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਰਾਜਕੁਮਾਰੀ ਵੀ ਰਾਣੀ ਬਣ ਗਈ ਹੈ ਬਿਭੌਰ ਦੀ, ਪਰ ਆਪਾਂ ਰਾਜਕੁਮਾਰੀ ਕਵਾਂਗੇ। ਚੱਲਦਾ ਰਿਹਾ ਸਮਾਂ, ਪਰ ਰਾਣੀ ਦੇ ਮਨ 'ਚ, ਰਾਜਕੁਮਾਰੀ ਦੇ ਮਨ 'ਚ ਇੱਕ ਗੱਲ ਬੈਠੀ ਹੈ, ਦਿਲ ਦੀ ਗੱਲ ਦੱਸਦੇ ਕਿਉਂ ਨਹੀਂ? ਜਦੋਂ ਪਾਠ ਕਰਦੀਆਂ ਬੜੀ ਸ਼ਰਧਾ ਨਾਲ ਬਹਿੰਦੇ ਆ, ਭੋਗ ਪੈਂਦਾ ਹੈ, ਕਦੀ ਕੁਝ ਨਹੀਂ ਕਹਿੰਦੇ, ਹੋਰ ਸੁਣਾ, ਇਹ ਵੀ ਨਹੀਂ ਕਹਿੰਦੇ ਅੱਗੇ ਤੋਂ ਨਾ ਕਰੀ। ਆਖੋ ਸਤਨਾਮ। ਉਹਨਾਂ ਦੇ ਮਨ 'ਚ ਕੀ ਹੈ, ਸਮਝ ਨਹੀਂ ਆਉਂਦੀ। ਔਰ ਇੱਕ ਦਿਨ ਕੀ ਹੋਇਆ, ਅੱਧੀ ਰਾਤ ਸੀ, ਰਾਜਕੁਮਾਰੀ ਦੀ ਜਾਗ ਖੁੱਲ ਗਈ। ਕੀ ਦੇਖਦੀ ਹੈ, ਪਲੰਗ ਤੇ ਰਾਜਾ ਕੋਈ ਨਹੀਂ। ਸੋਚਿਆ ਕੋਈ ਬੰਦਾ ਰਾਤ ਨੂੰ ਉੱਠਦਾ ਹੈ, ਕਈ ਵਾਰੀ ਲੋੜ ਪੈ ਜਾਂਦੀ ਉੱਠਣ ਦੀ, ਆ ਜਾਣਗੇ। ਬਹੁਤ ਦੇਰ ਹੋ ਗਈ, ਨਹੀਂ ਆਇਆ। ਥੋੜੀ ਚਿੰਤਾ ਲੱਗੀ। ਰਾਜਕੁਮਾਰੀ ਉੱਠੀ, ਸਾਰਾ ਮਹਿਲ ਦੇਖ ਲਿਆ, ਰਾਜਾ ਨਜ਼ਰ ਨਹੀਂ ਆਇਆ। ਫਿਰ ਪਹਿਰੇਦਾਰਾਂ ਨੂੰ ਪੁੱਛਿਆ, ਰਾਜਾ ਜੀ ਬਾਹਰ ਗਏ ਨੇ? ਪਹਿਰੇਦਾਰ ਕਹਿਣ ਲੱਗੇ, ਨਹੀਂ ਰਾਣੀ ਸਾਹਿਬਾ, ਅਸੀਂ ਤੇ ਬਾਹਰ ਜਾਂਦੇ ਦੇਖਿਆ ਨਹੀਂ। ਹੋਰ ਚਿੰਤਾ ਲੱਗੀ, ਬਾਹਰ ਵੀ ਨਹੀਂ ਗਏ, ਮਹਿਲ ਵਿੱਚ ਵੀ ਨਹੀਂ ਹੈਗੇ, ਆਖਿਰ ਕਿੱਥੇ ਚਲੇ ਗਏ? ਚਿੰਤਾ ਵੱਧ ਗਈ। ਹੁਣ ਰਾਣੀ ਪਲੰਗ ਤੇ ਆ ਕੇ ਲੰਮੀ ਤੇ ਪੈ ਗਈ, ਅੱਖਾਂ ਬੰਦ ਕਰ ਲਈਆਂ, ਪਰ ਦਿਲ 'ਚ ਅਰਦਾਸ ਕਰਦੀ ਹੈ, ਕਲਗੀਆਂ ਵਾਲੇ ਪਿਤਾ ਮੇਰੇ ਪਤੀ ਦੀ ਲਾਜ ਰੱਖੀ। ਆਖੋ ਸਤਨਾਮ ਸ੍ਰੀ। ਅਰਦਾਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ, ਕਲਗੀਆਂ ਵਾਲੇ ਪਿਤਾ ਮੇਰਾ ਪਤੀ ਜਿੱਥੇ ਵੀ ਹੋਵੇ ਉਹਦੀ ਲਾਜ ਰੱਖੀ। ਅੱਖਾਂ ਬੰਦ ਕਰਕੇ ਅਰਦਾਸ ਕਰਦੀ ਪਈ ਹੈ। ਇੰਨੇ ਨੂੰ ਖੜਕਾ ਹੋਇਆ। ਜਿਵੇਂ ਖੜਕਾ ਹੋਇਆ ਨਾ, ਜਿੱਧਰੋਂ ਆਵਾਜ਼ ਆਈ, ਉੱਠੀ ਨਹੀਂ, ਲੰਮੀ ਪਈ ਨੇ, ਲੰਮੀ ਪਈ ਨੇ, ਅੱਖਾਂ ਉਸ ਪਾਸੇ ਕਰਕੇ ਦੇਖਿਆ। ਜਿਹਨੂੰ ਅੱਜ ਤੱਕ ਮਹਿਲ ਦੀ ਕੰਧ ਸਮਝਦੀ ਸੀ ਨਾ, ਉਹ ਦਰਵਾਜ਼ਾ, ਆਖੋ ਸਤਨਾਮ ਸ੍ਰੀ ਵਾਹਿਗੁਰੂ, ਕੰਧ ਹਿੱਲੀ। ਦਰਵਾਜ਼ਾ ਸੀ ਪਰ ਲੱਗਦਾ ਸੀ ਜਿਵੇਂ ਕੰਧ ਹੈ। ਦਰਵਾਜ਼ਾ ਖੁੱਲਿਆ, ਰਾਜਕੁਮਾਰੀ ਉੱਠੀ ਨਹੀਂ, ਲੰਮੀ ਪਈ ਰਹੀ, ਉਦਾਂ ਹੀ ਦੇਖਿਆ ਉਸ ਪਾਸੇ। ਦਰਵਾਜ਼ਾ ਖੁੱਲਿਆ ਤੇ ਰਾਜਾ ਬਾਹਰ ਨਿਕਲਿਆ। ਜਿਨ੍ਹਾਂ ਨੇ ਰਾਜ ਮਹਿਲ ਦੇਖੇ ਨੇ, ਕਿਲੇ ਦੇਖੇ ਨੇ, ਉਹਨਾਂ ਨੂੰ ਜ਼ਰੂਰ ਪਤਾ ਹੋਵੇਗਾ ਕਿ ਪਹਿਲਾਂ ਰਾਜੇ ਮਹਾਰਾਜੇ ਮਹਿਲਾਂ 'ਚ ਲੁਕਵੇਂ ਕਮਰੇ ਬਣਾ ਕਮਰੇ ਬਣਾ ਕੇ ਰੱਖਦੇ ਸਨ। ਚੋਰ ਦਰਵਾਜ਼ੇ ਵੀ ਹੁੰਦੇ ਸਨ ਕਿ ਜੇ ਦੁਸ਼ਮਣ ਹਮਲਾ ਕਰੇ ਤਾਂ ਉੱਥੇ ਜਾ ਕੇ ਲੁਕ ਜਾਓ, ਉਹਨੂੰ ਪਤਾ ਨਾ ਲੱਗੇ ਕਿ ਇੱਥੇ ਕੁਝ ਹੈ। ਇਹ ਪਹਿਲਾਂ ਹੁੰਦਾ ਸੀ।
ਤੇ ਹੁਣ ਇਹ ਰਾਜਕੁਮਾਰੀ ਲੰਮੀ ਪਈ ਦੇਖਦੀ ਹੈ। ਰਾਜਾ ਬਾਹਰ ਨਿਕਲਿਆ ਬਿਬੌਰ ਦਾ, ਬੂਹਾ ਬੰਦ ਕੀਤਾ, ਤਾਲਾ ਲਾਇਆ। ਕੁਦਰਤੀ ਕਿਸੇ ਵੇਲੇ ਕੁਝ ਹੋਣਾ ਹੁੰਦਾ ਨਾ ਹੋ ਜਾਂਦਾ, ਅਜੇ ਚਾਬੀ ਵਿੱਚੇ ਰਹਿਣ ਦਿੱਤੀ। ਆਖੋ ਸਤਨਾਮ। ਥੋੜੀ ਕਾਹਲੀ ਸੀ, ਚਾਬੀ ਵਿੱਚੇ ਰਹਿ ਗਈ। ਪਲੰਗ ਦੇ ਕੋਲ ਆ ਗਿਆ। ਹੁਣ ਰਾਜਕੁਮਾਰੀ ਨੇ ਅੱਖਾਂ ਬੰਦ ਕਰ ਲਈਆਂ, ਉਹ ਵੀ ਨਹੀਂ ਉੱਠੀ। ਤੇ ਜਿਵੇਂ ਬੰਦਾ ਸੁੱਖ ਦਾ ਸਾਹ ਲੈਂਦਾ ਨਾ, ਰਾਜੇ ਨੇ ਸੁੱਖ ਦਾ ਸਾਹ ਲਿਆ, ਸੁੱਤੀ ਹੋਈ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ, ਸੌਂ ਗਿਆ। ਪਰ ਹੁਣ ਰਾਜਕੁਮਾਰੀ ਦੇ ਮਨ 'ਚ ਇਹ ਆਖਰ ਇੱਥੇ ਕੀ ਹੈ? ਜਿਸ ਨੂੰ ਅਜੇ ਤੱਕ ਕੰਧ ਸਮਝਦੀ ਸੀ, ਇਹ ਤੇ ਦਰਵਾਜ਼ਾ ਹੈ। ਇਤਨੇ ਸਾਲ ਹੋ ਗਏ ਵਿਆਹ ਨੂੰ, ਅੱਜ ਤੱਕ ਪਤਾ ਹੀ ਨਹੀਂ ਲੱਗਾ ਆਖਰ ਇੱਥੇ ਕੀ ਹੈ। ਦੇਖਣਾ ਹੁਣ ਬੀਬੀਆਂ ਭੈਣਾਂ ਬੈਠੀਆਂ ਨੇ, ਅਸੀਂ ਵੀ ਘਰ ਪਰਿਵਾਰ ਵਾਲੇ ਹਾਂ, ਥੋੜਾ ਜਿਹਾ ਵੀ ਬੰਦੇ ਤੇ ਸ਼ੱਕ ਹੋ ਜਾਣਾ ਤੇ ਜਦ ਤੱਕ ਬੀਬੀਆਂ ਤਹਿ ਤੱਕ ਨਹੀਂ ਨਾ ਪਹੁੰਚਦੀਆਂ, ਬੰਦੇ ਦਾ ਖਹਿੜਾ ਨਹੀਂ ਛੱਡਦੀਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿੱਥੇ ਗਏ ਸੀ? ਕਿਹਾ ਇੱਧਰ ਸੀ, ਗਏ ਉਧਰ, ਕਈ ਵਾਰੀ ਮਜਬੂਰੀ ਜਾਣਾ ਵੀ ਪੈਂਦਾ ਹੀ ਹੈ ਨਾ, ਹੁੰਦਾ ਹੈ ਨਾ। ਵੀਰ ਹੱਸੇ ਵੀ ਨੇ, ਕਈਆਂ ਨਾਲ ਹੋਇਆ ਹੋਣਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁੰਦਾ ਹੀ ਹੈ, ਘਰ ਪਰਿਵਾਰ ਹੈ। ਚਲੋ ਸੁਣ ਕੇ ਮੁਸਕਰਾਇਓ, ਦਾਤਾ ਰਹਿਮਤ ਕਰੇ, ਮੁਸਕਰਾਹਟਾਂ ਰਹਿਣ ਚਿਹਰੇ ਤੇ, ਗੁਰੂ ਗ੍ਰੰਥ ਸਾਹਿਬ ਪਿਤਾ ਕਿਰਪਾ ਕਰੇ। ਹੁਣ ਰਾਣੀ ਦੇ ਮਨ 'ਚ ਦੇਖਣਾ ਹੈ ਕੀ? ਦਿਨ ਚੜ੍ਹਿਆ, ਜਿਹੜਾ ਰੋਜ਼ ਦਾ ਨਿਤਨੇਮ 'ਚ ਹੀ ਹੋਇਆ। ਹੁਣ ਰਾਜਕੁਮਾਰ ਰਾਜਾ ਹੋ ਚੁੱਕਿਆ, ਬਿਭੌਰ ਦਾ ਨਾਮ ਹੈ ਰਤਨ ਰਾਏ। ਰਾਜ ਦਰਬਾਰ ਚਲੇ ਗਏ। ਹੁਣ ਰਾਜਕੁਮਾਰੀ ਨੂੰ ਮੌਕਾ ਮਿਲਿਆ, ਕੰਧ ਦੇ ਕੋਲ ਗਈ ਤੇ ਚਾਬੀ ਅਤੇ ਵਿੱਚ ਹੀ ਲੱਗੀ ਹੋਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਮਨ 'ਚ ਦੇਖਣਾ ਹੈ ਕੀ ਇਹ ਕੀ ਪੜਦਾ ਇੱਥੇ। ਤਾਲਾ ਖੋਲਿਆ, ਦਰਵਾਜ਼ਾ ਖੋਲਿਆ, ਕੁਝ ਪੌੜੀਆਂ ਬਣੀਆਂ ਹੋਈਆਂ ਨੇ ਤੇ ਰਾਜਕੁਮਾਰੀ ਪੌੜੀਆਂ ਚੜ੍ਹੀ। ਜਾਂ ਅਗਲੇ ਪਾਸੇ ਦੇਖਿਆ ਨਾ ਤੇ ਇੰਨਾ ਮਨ 'ਚ ਵੈਰਾਗ ਆ ਗਿਆ, ਇਤਨਾ ਵੈਰਾਗ, ਹੱਥ ਜੁੜ ਗਏ, ਅੱਖਾਂ ਵਿੱਚੋਂ ਆਂਸੂ ਨਿਕਲਣ ਲੱਗ ਪਏ। ਰਾਜਕੁਮਾਰੀ ਕੀ ਦੇਖਦੀ ਹੈ, ਇੱਕ ਪਾਸੇ ਬਾਥਰੂਮ ਬਣਿਆ ਹੋਇਆ, ਇਸ਼ਨਾਨ ਦਾ ਸਮਾਨ ਪਿਆ, ਕੱਪੜੇ ਪਏ ਨੇ। ਜਾਂ ਦੂਸਰੇ ਪਾਸੇ ਦੇਖਦੀ ਹੈ ਤੇ ਸੁੰਦਰ ਵਿਛਾਈ ਹੋਈ ਹੈ, ਸੁੰਦਰ ਵਿਛਾਈ ਹੈ, ਪੀੜ੍ਹਾ ਸਭ ਪਿਆ, ਉੱਪਰ ਵੀ ਰੁਮਾਲੇ ਨੇ ਤੇ ਗੁਰਬਾਣੀ ਦੀਆਂ ਪੋਥੀਆਂ ਪਈਆਂ ਹੋਈਆਂ ਨੇ। ਅਲਮਾਰੀ ਵੱਲ ਤੱਕਿਆ, ਗੁਰਬਾਣੀ ਦੇ ਗੁਟਕੇ ਪਏ ਹੋਏ ਨੇ, ਸੁੰਦਰ ਰੁਮਾਲੀਆਂ ਚ ਲਪੇਟੇ ਹੋਏ।
ਤੇ ਰਾਜਕੁਮਾਰੀ ਦਾ ਹੱਥ ਜੁੜ ਗਿਆ। ਰਾਜਕੁਮਾਰੀ ਦੇ ਹੱਥ ਜੁੜੇ ਨੇ, ਮਨ ਵੈਰਾਗੀ ਹੋ ਗਿਆ ਤੇ ਅਰਦਾਸ ਕਰਦੀ ਹੈ, ਐ ਗੁਰੂ ਗੋਬਿੰਦ ਸਿੰਘ ਪਿਤਾ ਕਲਗੀਆਂ ਵਾਲਿਆ, ਮੈਨੂੰ ਨਹੀਂ ਸੀ ਪਤਾ ਇੰਨਾ ਗੁੰਮਸੁੰਮ ਰਹਿਣ ਵਾਲਾ, ਚੁੱਪਚਾਪ ਰਹਿਣ ਵਾਲਾ ਮੇਰੇ ਨਾਲੋਂ ਵੀ ਜ਼ਿਆਦਾ ਤੈਨੂੰ ਪਿਆਰ ਕਰਦਾ। ਆਖੋ ਸਤਨਾਮ। ਮੇਰੇ ਨਾਲੋਂ ਵੀ ਜ਼ਿਆਦਾ ਤੈਨੂੰ ਪਿਆਰ ਕਰਦਾ, ਐਸਾ ਮੇਰਾ ਪਤੀ ਹੈ। ਕਿਤਨੀ ਖੁਸ਼ੀ। ਭਾਵੇਂ ਕਮਰੇ ਸਾਫ਼ ਹੀ ਸਨ ਦੋਨੋਂ, ਵਾਸ਼ਰੂਮ ਤੇ ਕਮਰਾ, ਫਿਰ ਵੀ ਸਫਾਈ ਕਰਨ ਲੱਗ ਪਈ। ਚਾਅ ਕੀ ਹੈ? ਮੇਰਾ ਪਤੀ ਗੁਰੂ ਨੂੰ ਮੰਨਦਾ। ਆਖੋ ਸਤਨਾਮ ਸ੍ਰੀ। ਅੱਜ ਕੱਲ੍ਹ ਮਾਹੌਲ ਬਦਲ ਗਿਆ। ਸਿੱਖ ਪਰਿਵਾਰ ਦੀਆਂ ਬੱਚੀਆਂ ਵੀ ਕਹਿੰਦੀਆਂ ਨੇ ਮੁੰਡਾ ਮੋਨਾ ਹੋਵੇ, ਤੇ ਕਿ ਬੱਚੇ ਵੀ ਕਹਿੰਦੇ ਨੇ ਕੁੜੀ ਮਾਡਰਨ ਹੋਵੇ। ਮਾਡਰਨ ਹੋਣ ਦਾ ਮਤਲਬ ਇਹ ਨਹੀਂ ਕਿ ਵਾਲ ਕਢਾ ਕੇ ਮਾਡਰਨ ਹੋਣਾ ਹੈ। ਆਪਣੇ ਵਿਚਾਰ ਉੱਚੇ ਸੁੱਚੇ ਰੱਖੋ। ਆਖੋ ਸਤਨਾਮ ਸ੍ਰੀ। ਇਹ ਦੇਖ ਲਓ, ਹਿੰਦੂ ਰਾਜਪੂਤ ਰਾਜਾ, ਉਹਦੀ ਰਾਜਕੁਮਾਰੀ ਹੈ, ਤੇ ਰਾਜਕੁਮਾਰ ਵੀ ਹਿੰਦੂ ਰਾਜਪੂਤ ਹੈ, ਪਰ ਗੁਰੂ ਨਾਲ ਕਿਤਨਾ ਪਿਆਰ ਹੈ। ਆਖੋ ਸਤਨਾਮ। ਜਿਹੜੇ ਅਸੀਂ ਸਿੱਖੀ ਤੋਂ ਦੂਰ ਜਾ ਰਹੇ ਹਾਂ, ਇਹਨਾਂ ਨੂੰ ਸੁਣ ਕੇ ਸਿੱਖੀ ਵੱਲ ਵਾਪਸ ਮੁੜਨਾ ਹੈ। ਹੁਣ ਸਫਾਈ ਕਰਦੀ ਸੀ ਨਾ, ਜਿਹੜੀ ਚੁੰਨੀ ਸਿਰ ਤੇ ਲਈ ਸੀ ਕਿਸੇ ਚੀਜ਼ ਨਾਲ ਅੜ ਗਈ ਤੇ ਸੁੱਚੇ ਮੋਤੀ ਲੱਗੇ ਸਨ ਕਿਨਾਰੀਆਂ ਦੇ ਨਾਲ, ਉਹ ਟੁੱਟ ਕੇ ਖਿਲਰ ਗਏ। ਉਧਰ ਤੇ ਧਿਆਨ ਹੀ ਨਾ ਦਿੱਤਾ। ਸਫਾਈ ਕਰਕੇ ਬਾਹਰ ਆਈ ਰਾਜਕੁਮਾਰੀ, ਤਾਲਾ ਲਾਤਾ, ਚਾਬੀ ਵਿੱਚ ਰਹਿਣ ਦਿੱਤੀ। ਆਖੋ ਸਤਨਾਮ। ਚਾਬੀ ਵਿੱਚ ਰਹਿਣ ਦਿੱਤੀ। ਅੱਜ ਬੜੀ ਖੁਸ਼ ਹੈ। ਸ਼ਾਮ ਪਈ, ਰਾਜਾ ਵਾਪਸ ਆਇਆ, ਬੜੇ ਪਿਆਰ ਨਾਲ ਤੱਕਦੀ ਹੈ। ਤੇ ਰਾਜਕੁਮਾਰ ਜਿਹੜਾ ਹੁਣ ਰਾਜਾ ਹੋ ਚੁੱਕਾ ਬਿਭੌਰ ਦਾ, ਕਹਿਣ ਲੱਗਾ, ਭਲੇ ਲੋਕੀ ਕੀ ਗੱਲ ਹੈ, ਅੱਜ ਬੜਾ ਪਿਆਰ ਦਿਖਾ ਰਹੀ ਹੈ। ਆਖੋ ਸਤਨਾਮ। ਪਹਿਲਾਂ ਵੀ ਸੀ ਪਰ ਅੱਜ ਕੁਝ ਫਰਕ ਲੱਗਦਾ ਹੈ। ਕਹਿਣ ਲੱਗੀ ਬਸ ਐਵੇਂ ਹੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਦੱਸਿਆ ਹਾਲੇ ਵੀ ਕੁਝ ਨਹੀਂ। ਰਾਤ ਪੈ ਗਈ। ਹੁਣ ਰਾਜਾ ਜਿਹੜਾ ਰੋਜ਼ ਦੀ ਤਰ੍ਹਾਂ ਅੱਧੀ ਰਾਤ ਨੂੰ ਉੱਠਿਆ, ਰਾਣੀ ਵੱਲ ਦੇਖਿਆ ਸੁੱਤੀ ਪਈ ਹੈ, ਪਰ ਉਹ ਜਾਗਦੀ ਸੀ ਅੱਜ, ਅੱਖਾਂ ਬੰਦ ਨੇ ਪਰ ਜਾਗਦੀ ਹੈ। ਰਾਜਾ ਉੱਠਿਆ, ਦਰਵਾਜ਼ੇ ਕੋਲ ਗਿਆ ਜਿਹੜੀ ਕੰਧ ਲੱਗਦੀ ਹੈ, ਦੇਖਿਆ ਚਾਬੀ ਵਿੱਚ ਹੀ ਲੱਗੀ। ਕਹਿਣ ਲੱਗਾ ਮੈਂ ਭੁੱਲ ਗਿਆ। ਇੱਕ ਵਾਰੀ ਪਲੰਗ ਵੱਲ ਦੇਖਿਆ, ਕਹਿਣ ਲੱਗਾ ਚਲੋ ਸ਼ੁਕਰ ਹੈ ਰਾਣੀ ਨੂੰ ਪਤਾ ਨਹੀਂ ਲੱਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤਾਲਾ ਖੋਲ੍ਹਿਆ, ਕਮਰੇ 'ਚ ਗਿਆ, ਇਸ਼ਨਾਨ ਕੀਤਾ, ਨਿਤਨੇਮ ਕੀਤਾ, ਇੱਕ ਵਾਰੀ ਸਾਰੇ ਹੱਥ ਜੋੜੋ, ਪਿਆਰ ਨਾਲ ਆਖੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਆਖੋ ਪਿਆਰ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕੈਸੇ ਹੋ ਕਲਗੀਆਂ ਵਾਲੇ ਤੁਸੀਂ, ਕੈਸੇ ਨੇ ਤੁਹਾਡੇ ਨਾਲ ਪਿਆਰ ਕਰਨ ਵਾਲੇ। ਹੁਣ ਨਾਲ ਇਹ ਵੀ ਕਹੋ ਦਾਤਾ ਪਿਆਰ ਅਸੀਂ ਵੀ ਤੇਰੇ ਨਾਲ ਕਰਦੇ ਹਾਂ। ਆਖੋ ਸਤਿਨਾਮ। ਦੇਖ ਲੈ ਤੇਰੇ ਕੋਲ ਆ ਕੇ ਬੈਠੇ ਹੋਏ ਆ, ਤੇਰਾ ਹੀ ਜਸ ਸੁਣਦੇ ਪਏ ਆ, ਤੇ ਰਹਿਮਤਾਂ ਵੀ ਤੂੰ ਸਾਡੇ ਤੇ ਕਰਨੀਆਂ ਨਾ। ਨਿਤਨੇਮ ਕੀਤਾ। ਹੁਣ ਰਾਜਕੁਮਾਰ ਜਿਹੜਾ ਹੁਣ ਰਾਜਾ ਬਿਭੌਰ ਦਾ ਬੂਹਾ ਖੋਲਿਆ, ਜਿਵੇਂ ਬੂਹਾ ਖੋਲਿਆ ਦੇਖਿਆ ਰਾਜਕੁਮਾਰੀ ਸਾਹਮਣੇ ਖਲੋਤੀ ਹੋਈ ਹੈ। ਆਖੋ ਸਤਨਾਮ। ਰਾਜਕੁਮਾਰੀ ਸਾਹਮਣੇ ਖਲੋਤੀ ਹੋਈ ਹੱਥ ਜੋੜ ਕੇ ਆਪਣੇ ਰਾਜੇ ਪਤੀ ਦੇ ਪੈਰਾਂ ਤੇ ਮੱਥਾ ਟੇਕਿਆ। ਪਹਿਲਾਂ ਤੇ ਰਾਜਾ ਹੈਰਾਨ ਹੋ ਗਿਆ, ਰਤਨ ਰਾਏ ਹੈਰਾਨ ਵੀ ਹੋਇਆ ਤੇ ਫਿਰ ਪੁੱਛਦਾ ਵੀ ਹੈ, ਨਾਲੇ ਕਹਿੰਦਾ ਵੀ ਇਹ ਚੋਰੀ ਪਕੜੀ ਗਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਚੋਰੀ ਪਕੜੀ ਗਈ ਤੇ ਨਾਲੇ ਕਹਿਣ ਲੱਗੇ ਰਾਣੀ ਤੂੰ ਮੇਰੇ ਪੈਰੀ ਹੱਥ ਪਹਿਲਾਂ ਵੀ ਲਾਨੀ ਹੈ, ਪਰ ਅੱਜ ਇਹ ਮੱਥਾ ਬੜੀ ਸ਼ਰਧਾ ਨਾਲ ਟੇਕਿਆ ਕਿਉਂ? ਤੇ ਰਾਜਕੁਮਾਰੀ ਕਹਿਣ ਲੱਗੀ ਐ ਮੱਥਾ ਤਾਂ ਟੇਕਿਆ ਕਿਉਂਕਿ ਤੁਸੀਂ ਮੇਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਹੁਤ ਪਿਆਰ ਕਰਦੇ ਹੋ। ਆਖੋ ਸਤਨਾਮ। ਰਾਜੇ ਤੇ ਹੋ ਬਿਭੌਰ ਦੇ, ਪਰ ਮੇਰੇ ਗੁਰੂ ਦੇ ਸਿੱਖ ਵੀ ਹੋ, ਤਾਂ ਤੁਹਾਨੂੰ ਮੱਥਾ ਟੇਕਿਆ। ਹੁਣ ਦੋਨੋਂ ਜਣੇ ਬਹਿ ਗਏ ਤੇ ਰਾਜਕੁਮਾਰੀ ਕਹਿੰਦੀ ਇਤਨਾ ਗੁਰੂ ਨਾਲ ਪਿਆਰ ਕਰਦੇ ਹੋ ਫਿਰ ਲੁਕਾਉਂਦੇ ਕਿਉਂ? ਤੇ ਰਾਜਾ ਕਹਿਣ ਲੱਗਾ ਰਾਣੀ ਅਸੀਂ ਜਿੰਨੇ ਬਾਈ ਧਾਰ ਦੇ ਰਾਜੇ ਆ ਨਾ, ਪਹਾੜੀ ਰਾਜੇ, ਅਨੰਦਪੁਰ ਸਾਹਿਬ ਦੇ ਲਾਗੇ ਕਈ ਰਾਜੇ ਨੇ, ਕਈ ਸਤਿਗੁਰਾਂ ਨਾਲ ਦੁਸ਼ਮਣੀ ਰੱਖਦੇ ਨੇ। ਅਸੀਂ ਸਤਿਗੁਰੂ ਨੂੰ ਪਿਆਰ ਕਰਦੇ ਹਾਂ ਤੇ ਸਾਡੀ ਆਪਸ ਵਿੱਚ ਰਿਸ਼ਤੇਦਾਰੀ ਵੀ ਹੈ। ਤੇ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਨਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਮੰਨਦੇ ਹਾਂ, ਉਹ ਜਾਣ ਬੁੱਝ ਕੇ ਰਿਸ਼ਤੇਦਾਰੀ ਦਾ ਜ਼ੋਰ ਪਾਣਗੇ, ਤੁਸੀਂ ਵੀ ਆਪਣੀ ਫੌਜ ਲੈ ਕੇ ਆਓ, ਅਨੰਦਪੁਰ ਸਾਹਿਬ ਤੇ ਹਮਲਾ ਕਰਨਾ। ਇਸ ਕਰਕੇ ਅਸੀਂ ਦੱਸਦੇ ਨਹੀਂ ਹਾਂ। ਤੇ ਨਾਲੇ ਰਾਣੀ ਬੜੇ ਪਿਆਰ ਨਾਲ ਕਿਹਾ, ਇਹ ਜਿਹੜੇ ਹੱਥ ਨੇ ਨਾ ਕਲਗੀਆਂ ਵਾਲੇ ਦੇ ਚਰਨ ਪਕੜਨਾ ਚਾਹੁੰਦੇ ਨੇ। ਆਖੋ ਸਤਨਾਮ। ਉਹਦੇ ਤੇ ਹਥਿਆਰ ਨਹੀਂ ਚੁੱਕਣਾ ਚਾਹੁੰਦੇ, ਇਸ ਵਾਸਤੇ ਕਿਸੇ ਨੂੰ ਨਹੀਂ ਦੱਸਦੇ ਸੀ। ਤੇ ਰਾਜਕੁਮਾਰੀ ਨੇ ਕਿਹਾ ਇਤਨਾ ਪਿਆਰ ਕਰਦੇ ਹੋ ਨਾ, ਕਲਗੀਆਂ ਵਾਲਾ ਮਿਲੇਗਾ, ਪਰ ਇੱਕ ਗੱਲ ਤਾਂ ਦੱਸੋ, ਦੱਸਦੇ ਤੁਸੀਂ ਹੈ ਨਹੀਂ ਕਿਸੇ ਨੂੰ, ਫਿਰ ਗੁਰੂ ਨਾਲ ਕਿਵੇਂ ਪਿਆਰ ਕਰਦੇ ਹੋ ਜਿਹਦੇ ਦਰਸ਼ਨ ਨਹੀਂ ਕੀਤੇ? ਸਾਡੇ ਤੇ ਮਹਿਲਾਂ ਜਾ ਕੇ ਕਲਗੀਆਂ ਵਾਲੇ ਨਾਹਣ ਰਹੇ ਸਨ, ਅਸੀਂ ਤੇ ਤਾਂ ਪਿਆਰ ਕਰਦੇ ਹਾਂ।
ਤੇ ਰਾਜਾ ਕਹਿਣ ਲੱਗਾ, ਰਾਣੀ ਰਾਜਾ ਵਾਂ, ਰਾਜਨੀਤੀ ਤੇ ਆਂਦੀ ਹੈ ਨਾ, ਸਾਰੇ ਦਾਅ ਪੇਚ ਜਾਣਦੇ ਆ। ਮੈਂ ਕਲਗੀਆਂ ਵਾਲੇ ਦੇ ਕਈ ਵਾਰ ਦਰਸ਼ਨ ਕੀਤੇ। ਜਦ ਮੇਰਾ ਮਨ ਬਹੁਤ ਤੜਫਦਾ ਹੈ ਨਾ, ਤੇ ਵਣਜਾਰਿਆਂ ਵਾਲਾ ਭੇਸ ਬਣਾ ਲੈਣਾ ਮੈਂ, ਜਿਹੜੇ ਗਲੀ ਗਲੀ ਮਹੱਲੇ ਮਹੱਲੇ ਪਿੰਡਾਂ ਸ਼ਹਿਰਾਂ ਸਮਾਨ ਵੇਚਦੇ ਨੇ, ਵਣਜਾਰਿਆਂ ਵਾਲਾ ਭੇਸ ਬਣਾ ਲੈਣਾ। ਤੇ ਜਿਹੜੇ ਮੇਰੇ ਅੰਗ ਰਕਸ਼ਕ ਨੇ ਨਾ, ਸਿਕਿਉਰਿਟੀ ਗਾਰਡ, ਉਹਨਾਂ ਵੀ ਵਣਜਾਰਿਆਂ ਵਾਲੇ ਕੱਪੜੇ ਪਾਏ ਹੁੰਦੇ ਆ। ਅਨੰਦਪੁਰ ਸਾਹਿਬ ਚਲਾ ਜਾਂਦਾ ਮੈਂ। ਇੱਕ ਸ਼ਬਦ ਬੜਾ ਪਿਆਰਾ, ਕੋ ਵਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ। ਆਖੋ ਸਤਿਨਾਮ। ਜਿਵੇਂ ਵਣਜਾਰੇ ਸਮਾਨ ਵੇਚਣ ਵਾਸਤੇ ਤੁਰਦੇ ਨੇ ਨਾ, ਮੇਰੇ ਮਨ ਤੇ ਵੀ ਉਹਦੇ ਨਾਮ ਦਾ ਇੱਕ ਖਜ਼ਾਨਾ ਹੈ। ਆਖੋ ਸਤਿਨਾਮ। ਕਹਿੰਦੇ ਅਨੰਦਪੁਰ ਸਾਹਿਬ ਚਲਾ ਜਾਣਾ, ਪਰ ਰਾਣੀ ਮੈਂ ਦੂਰੋਂ ਹੀ ਮੱਥਾ ਟੇਕਦਾ, ਕਲਗੀਆਂ ਵਾਲੇ ਨੂੰ ਤਾਂ ਦੂਰ ਹੀ ਬਹਿ ਜਾਂਦਾ। ਮੇਰਾ ਬੜਾ ਮਨ ਕਰਦਾ ਹੈ ਕੋਲ ਜਾ ਕੇ ਉਹਦੇ ਚਰਨਾਂ ਤੇ ਮੱਥਾ ਟੇਕਾਂ। ਕੋਲ ਤਾਂ ਨਹੀਂ ਜਾਂਦਾ, ਕੋਈ ਪਹਿਚਾਣ ਨਾ ਲਵੇ ਕਿ ਬਿਭੌਰ ਦਾ ਰਾਜਾ ਆਇਆ। ਤੇ ਰਾਣੀ ਇੱਕ ਦੁੱਖ ਹੈ, ਪਰ ਇਹ ਦੁੱਖ ਪਿਆਰ ਵਾਲਾ ਕਿਹੜਾ? ਜਿਸ ਵੇਲੇ ਕਲਗੀਆਂ ਵਾਲੇ ਕਿਸੇ ਸਿੱਖ ਨੂੰ ਗਲ ਨਾਲ ਲਗਾਉਂਦੇ ਨੇ ਨਾ, ਮੇਰਾ ਮਨ ਬੜਾ ਦੁਖਦਾ ਹੈ। ਮੈਂ ਦੂਰ ਕਿਉਂ ਬੈਠਾ? ਆਖੋ ਸਤਨਾਮ। ਕਦੀ ਕਲਗੀਆਂ ਵਾਲਾ ਮੈਨੂੰ ਵੀ ਗਲ ਦੇ ਨਾਲ ਲਗਾਵੇ, ਬੜਾ ਮਨ ਦੁਖੀ ਹੁੰਦਾ, ਤੜਫਦਾ ਮੈਂ। ਤੇ ਰਾਜਕੁਮਾਰੀ ਕੀ ਕਹਿੰਦੀ ਹੈ? ਇਤਨਾ ਪਿਆਰ ਕਰਦੇ ਹੋ ਨਾ, ਮੇਰਾ ਮਨ ਕਰਦਾ ਕਲਗੀਆਂ ਵਾਲਾ ਇੱਕ ਦਿਨ ਤੁਹਾਨੂੰ ਜ਼ਰੂਰ ਗਲ ਨਾਲ ਲਗਾਵੇਗਾ। ਤੁਹਾਡਾ ਇਹ ਜਿਹੜਾ ਦੁੱਖ ਹੈ ਨਾ, ਵੈਰਾਗ ਵਾਲਾ, ਪਿਆਰ ਵਾਲਾ, ਇਹ ਦੂਰ ਕਰੇਗਾ। ਆਓ ਇੱਕ ਵਾਰ ਕਰੋ ਰਸਨਾ ਪਿੱਤਲ। ਦੁੱਖ ਮਿਟੇ ਹਮਾਰਾ, ਦੁੱਖ ਮਿਟੇ ਹਮਾਰਾ, ਸਾਰੇ ਜਪੋ ਜੀ, ਦੁੱਖ ਮਿਟੇ
ਹਮਾਰਾ, ਦੁੱਖ ਮਿਟੇ ਹਮਾਰਾ।
ਹਰ ਹਰ ਸਿਮਰੋ ਅਗਮ ਅਪਾਰਾ, ਜਿਸ ਸਿਮਰਤ ਦੁੱਖ ਮਿਟੇ ਹਮਾਰਾ, ਦੁੱਖ ਮਿਟੇ ਹਮਾਰਾ, ਦੁੱਖ ਮਿਟੇ ਹਮਾਰਾ। ਸਾਰੇ ਜਪੋ ਜੀ, ਦੁੱਖ ਮਿਟੇ
ਹਮਾਰਾ,
ਦੁੱਖ ਮਿਟੇ ਸਾਧ ਸੰਗਤ ਜੀਓ, ਇੱਕ ਵਾਰੀ ਸਾਰੇ ਆਪਾਂ ਵੀ ਕਹੀਏ, ਸੇ ਸਤਿਗੁਰ ਤੁਹਾਡੀ ਬਾਣੀ ਹੈ ਨਾ, ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਕਹਿੰਦੇ ਇੱਕ ਝਲਕ ਸਾਨੂੰ ਵੀ ਦਿਖਾ ਦੇ, ਤੇਰੀ ਬਾਣੀ ਤੇਰਾ ਇਤਿਹਾਸ ਸੁਣ ਕੇ ਤੇਰੇ ਨਾਲ ਪਿਆਰ ਕਰਦੇ ਹਾਂ, ਭਾਵੇਂ ਸੁਪਨੇ 'ਚ ਹੀ ਸਹੀ ਇੱਕ ਝਲਕ ਦਿਖਾ ਤਾਂ ਦੇ, ਜਾਗਣ ਤੇ ਸੁਪਨਾ ਭਲਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਔਰ ਇੱਕ ਦਿਨ ਰਾਜਾ ਮਹਿਲਾਂ ਚ ਆਇਆ ਤੇ ਰਾਜਕੁਮਾਰੀ ਪੁੱਛਦੀ ਹੈ, ਪਤੀ ਦੇਵ ਅੱਜ ਇੰਨੀ ਜਲਦੀ ਆ ਗਏ? ਤੇ ਰਾਜਾ ਮੁਸਕਰਾ ਕੇ ਕਹਿਣ ਲੱਗਾ, ਰਾਣੀ ਕਲਗੀਆਂ ਵਾਲਾ ਆ ਗਿਆ। ਆਖੋ ਸਤਨਾਮ। ਸਾਡੇ ਰਾਜ ਚ ਆਇਆ, ਜਿਹੜਾ ਸਾਡੇ ਬਿਭੌਰ ਦਾ ਜੰਗਲ ਹੈ ਨਾ, ਉੱਥੇ ਆ ਕੇ ਰੁਕੇ ਹੋਏ ਨੇ। ਨਾਲੇ ਇਕੱਲੇ ਨਹੀਂ ਆਏ, ਸਾਹਿਬਜ਼ਾਦੇ ਵੀ ਨਾਲ ਨੇ, ਪਰਿਵਾਰ ਵੀ ਹੈ, ਸਿੱਖ ਸੂਰਮੇ ਵੀ ਨੇ। ਆਖੋ ਸਤਨਾਮ। ਤੇ ਰਾਜਕੁਮਾਰੀ ਮੁਸਕਰਾ ਕੇ ਕਹਿਣ ਲੱਗੀ, ਪਤੀ ਦੇਵ ਪਤਾ ਤਾਂ ਮੈਨੂੰ ਵੀ ਹੈ। ਆਖੋ ਸਤਨਾਮ। ਕਹਿਣ ਲੱਗੇ ਤੈਨੂੰ ਕਿੱਦਾਂ ਪਤਾ ਲੱਗਾ? ਕਹਿਣ ਲੱਗੀ ਆਖਰ ਰਾਣੀ ਆ ਬਿਭੌਰ ਦੀ, ਇੰਨਾ ਤਾਂ ਪਤਾ ਲੱਗ ਜਾਂਦਾ ਹੈ ਨਾ। ਹੁਣ ਰਾਜਾ ਕਹਿਣ ਲੱਗਾ, ਰਾਣੀ ਤੇਰੇ ਕਹਿਣ ਤੋਂ ਪਹਿਲਾਂ ਹੀ ਮੈਂ ਆਪਣੇ ਸਾਰੇ ਦਰਬਾਰੀਆਂ ਨੂੰ ਸਾਰਿਆਂ ਨੂੰ ਕਹਿ ਦਿੱਤਾ, ਕਲਗੀਆਂ ਵਾਲਾ ਜਿੱਥੋਂ ਵੀ ਲੰਘ ਜਾਏ ਨਾ, ਉਹਦੀ ਸੇਵਾ 'ਚ ਕੋਈ ਕਮੀ ਨਾ ਰਹੇ। ਆਖੋ ਸਤਨਾਮ। ਤੂੰ ਮਹਿਲ ਸ਼ਿੰਗਾਰ, ਮੈਂ ਚੱਲਿਆ ਸਤਿਗੁਰ ਨੂੰ ਲੈਣ ਵਾਸਤੇ। ਇਧਰ ਦਾਸ ਦਾਸੀਆਂ ਨੌਕਰ ਚਾਕਰ ਕਮੀ ਥੋੜੀ ਸੀ, ਮਹਿਲ ਨੂੰ ਸ਼ਿੰਗਾਰਨ ਲੱਗ ਪਈ ਰਾਣੀ। ਉਧਰ ਰਾਜਾ ਰਤਨ ਰਾਏ ਆਪਣੇ ਦਰਬਾਰੀਆਂ ਨੂੰ ਲੈ ਕੇ, ਭੇਟਾਵਾਂ ਲੈ ਕੇ ਸਤਿਗੁਰਾਂ ਨੂੰ ਲੈਣ ਵਾਸਤੇ ਚੱਲ ਪਏ। ਭਾਈ ਵੀਰ ਸਿੰਘ ਜੀ ਲਿਖਦੇ ਨੇ, ਕਲਗੀਧਰ ਚਮਤਕਾਰ ਵਿੱਚ ਬਹੁਤ ਵੱਡਾ ਇੱਕ ਦਰਖਤ ਹੈ, ਜਿਹਦੇ ਥੱਲੇ ਸਤਿਗੁਰਾਂ ਦਾ ਨੀਲਾ ਘੋੜਾ ਖਲੋਤਾ ਤੇ ਸਤਿਗੁਰਾਂ ਨੇ ਘੋੜੇ ਦੇ ਮੋਢੇ ਮੋਢੇ ਤੇ ਭਾਵੇਂ ਕਹ ਲਓ ਗਰਦਨ ਤੇ ਹੱਥ ਰੱਖਿਆ ਹੋਇਆ, ਸਿੱਧੇ ਖਲੋਤੇ ਆ। ਪਿੱਛੇ ਸਿੱਖ।